ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਗਏ। ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਉਸ ਵੇਲੇ ਦੇ ਜਦੋਂ ਸਰਕਾਰ ਸੀਗੀ, ਮੰਤਰੀ ਤੇ ਉਦੋਂ ਦੀ ਜਿਹੜੀ ਕੋਰ ਕਮੇਟੀ ਸੀ ਉਹਨਾਂ ਨੂੰ ਵੀ ਸੱਦਿਆ ਗਿਆ। ਤਿੰਨ ਜਥੇਦਾਰਾਂ ਤੋਂ ਸਾਬਕਾ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਆਖਰਕਾਰ ਸਿੰਘ ਸਾਹਿਬਾਨ ਨੇ ਫੈਸਲਾ ਸੁਣਾ ਦਿੱਤਾ। Sukhbir Badal ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਧਾਰਮਿਕ ਤੌਰ ਦੇ ਉੱਤੇ ਸੇਵਾ ਲਗਾ ਦਿੱਤੀ ਗਈ। ਅੱਜ ਵੀ Sukhbir Badal ਸੇਵਾ ਨਿਭਾ ਰਹੇ ਨੇ। ਲਗਾਤਾਰ 6 ਦਿਨ ਹੋ ਗਏ ਉਹਨਾਂ ਨੂੰ ਸੇਵਾ ਦੇ ਵਿੱਚ ਰੁੱਝਿਆਂ ਨੂੰ।
ਦੇਖੋ, ਸ਼੍ਰੀ Akal Takht ਸਾਹਿਬ ਤੋਂ ਸੇਵਾ ਲੱਗੀ ਹੈ।
ਹੂੰ
ਜਿਹੜੇ ਤਾਂ ਸੁਖਬੀਰ ਸਿੰਘ ਦੇ ਸਾਥੀ ਨੇ, ਉਹਨਾਂ ਦੇ ਤਾਂ ਗਲ 'ਚ ਫੱਟੀਆਂ ਪਈਆਂ ਹੋਈਆਂ ਨੇ।
ਹੂੰ
ਜਿਹੜੇ ਦੂਜੇ ਹੈ, ਉਹ ਸਿੰਪਲ ਸੇਵਾ ਕਰ ਰਹੇ ਹੈ। ਜਦੋਂ ਜਦੋਂ ਜਿਵੇਂ ਜਿਵੇਂ ਅੱਗੇ ਵੱਧਦਾ ਜਾ ਰਿਹਾ ਹੈ, ਤੁਸੀਂ ਕਿਹਾ ਵੀ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ ਕਥਿਤ ਰੂਪ ਦੇ ਵਿੱਚ ਨਰਾਇਣ ਸਿੰਘ ਚੌੜਾ ਨੇ ਕੀਤਾ, ਤਾਂ ਇਹ ਵੀ ਗੱਲਾਂ ਚੱਲ ਪਈਆਂ ਕਿ ਇਹ ਤਾਂ ਸਾਰਾ ਜਾਣਬੁੱਝ ਕੇ ਹੋਇਆ।
ਹੂੰ ਹੂੰ
ਬੀਬੀ ਆ ਗੁਰਦੀਪ ਕੌਰ ਚੱਠਾ, ਜਿਹੜੀ ਮਠਿਆਈ ਦਾ ਡੱਬਾ ਲੈ ਕੇ ਉੱਥੇ ਪਹੁੰਚ ਗਈ, ਕਹਿੰਦੀ ਵੀ ਆਹ ਜਿਹੜਾ ਕੰਮ ਨਰਾਇਣ ਸਿੰਘ ਚੌੜੇ ਨੇ ਕੀਤਾ, ਇਹ ਤਾਂ ਪਹਿਲਾਂ ਹੋ ਜਾਣਾ ਚਾਹੀਦਾ ਸੀ।
ਹੂੰ
ਇੱਥੇ 25,000 ਤੋਂ ਵੱਧ ਪੰਜਾਬ ਦੇ ਨੌਜਵਾਨ, ਹਿੰਦੂ ਭਾਈਚਾਰਾ, ਪੁਲਿਸ ਕਰਮਚਾਰੀ ਤੇ ਹੋਰ ਇਸ ਦੁਨੀਆ ਤੋਂ ਰੁਖਸਤ ਹੋ ਗਏ।
ਹੂੰ
ਪਰ ਤੁਹਾਡੇ ਤੇ ਲਾਗੂ ਉਹ ਹੁੰਦਾ, ਕੋਈ ਮਰੇ ਭਾਵੇਂ ਜੀਏ, ਸੁਥਰਾ ਘੋਲ ਪਤਾਸੇ ਪੀਏ।
ਹੂੰ
ਉਹ ਬੀਬੀ ਨੇ ਉੱਥੇ ਲੱਡੂ ਵੰਡੇ, ਬਰਫੀ ਵੰਡੀ।
ਹੂੰ
ਜਿਹੜਾ ਬੰਦਾ ਕਮੇਟੀ ਦਾ ਮੁਖੀ ਬਣਾਇਆ ਹੈ, ਉਹੀ ਜਾ ਕੇ ਜਥੇਦਾਰ ਸਾਹਿਬ ਨਾਲ ਬੰਦ ਕਮਰਾ ਮੀਟਿੰਗਾਂ ਕਰਨ ਲੱਗ ਗਿਆ। ਜਥੇਦਾਰ ਸਾਹਿਬ ਨੇ ਕਿਹਾ ਤਾਂ ਇਹੋ ਹੀ ਹੈ ਕਿ ਭੰਗ ਕਰਕੇ ਨਵੇਂ ਸਿਰੇ ਤੋਂ 6 ਮਹੀਨੇ 'ਚ ਭਰਤੀ ਕਰੋ, ਨਵੇਂ ਡੈਲੀਗੇਟ ਚੁਣੋ, ਨਵੇਂ ਡੈਲੀਗੇਟ ਚੁਣ ਕੇ ਫਿਰ ਪ੍ਰਧਾਨ ਦੀ ਚੋਣ ਕਰਿਓ।
ਹੂੰ ਸਰਵਨ ਸਿੰਘ ਪੰਧੇਰ ਹੋਰਾਂ ਦਾ ਵੀ, ਬਾਕੀ ਕਿਸਾਨ ਲੀਡਰਾਂ ਦਾ ਵੀ, ਕਿ ਜਦੋਂ ਪਹਿਲਾਂ ਸਰਕਾਰਾਂ ਦੇ ਵਿੱਚ ਲੀਡਰ ਸੀਗੇ ਉਹ ਬਿਆਨ ਦਿੰਦੇ ਸੀਗੇ ਵੀ ਭਾਈ ਜਿਹਨੇ ਜਾਣਾ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਓ, ਦਿੱਲੀ ਜਾਣਾ ਤਾਂ ਪੈਦਲ ਜਾਓ, ਹੋਰਨਾਂ ਵਹੀਕਲਾਂ ਤੇ ਚਲੇ ਜਾਓ, ਟਰੈਕਟਰ ਟਰਾਲੀਆਂ ਨਹੀਂ ਲਿਜਾਣ ਦਿੱਤੇ ਜਾਣਗੇ। ਕਹਿੰਦੇ ਹੁਣ ਅਸੀਂ ਪੈਦਲ ਜਾਣਾ ਚਾਹੁੰਦੇ ਆ ਤਾਂ ਸਾਨੂੰ ਪੈਦਲ ਵੀ ਨਹੀਂ ਦਿੱਤਾ ਜਾ ਰਿਹਾ ਜਾਣ ਲਈ। ਉਹਨਾਂ ਵੱਲੋਂ ਇਹ ਸੰਘਰਸ਼ ਚੱਲ ਰਿਹਾ ਹੈ। ਤਾਂ ਬਾਕੀ ਕਿਸਾਨਾਂ ਨੂੰ ਜੇਕਰ ਇਹਨਾਂ ਦੀ ਕੋਈ ਗੱਲ ਮੰਨ ਵੀ ਲਈ ਜਾਂਦੀ ਹੈ ਤਾਂ ਉਹਨਾਂ ਨੂੰ ਉਹ ਗੱਲ ਮਨਜ਼ੂਰ ਹੋਵੇਗੀ ਜਾਂ ਨਹੀਂ ਹੋਵੇਗੀ। ਮਤਲਬ ਸਾਰੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਆਉਣਾ ਹੈ, ਪਰ ਕਿਸਾਨ ਵੱਖਰੇ ਵੱਖਰੇ ਰਾਹ ਤੇ ਤੁਰੇ ਹੋਏ ਨੇ ਤੇ ਹਰਿਆਣਾ ਨੇ ਪੂਰੀਆਂ ਰੋਕਾਂ ਹੋਰ ਵੀ ਸਖਤ ਕਰ ਦਿੱਤੀਆਂ ਨੇ।
ਧਰਮਿੰਦਰ, ਜਿਹੜੀ ਗੱਲ ਗੱਲਬਾਤ ਰਾਹੀਂ ਹੋਵੇ,
ਹੂੰ
ਅਸੀਂ ਹਮੇਸ਼ਾ ਇਸ ਗੱਲ ਦੇ ਚਾਹਵਾਨ ਹੈ ਕਿ ਮਸਲਾ ਗੱਲਬਾਤ ਰਾਹੀਂ, ਸੰਵਾਦ ਰਾਹੀਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਇਹੀ ਕਿਹਾ ਸੀਗਾ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।
ਹੂੰ
ਕੇਂਦਰ ਸਰਕਾਰ ਕਹਿੰਦੀ ਹੈ ਕਿ ਇਹਦੀ ਗਰੰਟੀ ਕੌਣ ਲਏਗਾ, ਅਸੀਂ ਇਹਨਾਂ ਨਾਲ ਸਮਝੌਤਾ ਕਰ ਲੈਂਦੇ ਹਾਂ, ਕੌਣ ਗਰੰਟੀ ਲਏਗਾ ਕਿ ਜਿਹੜੇ ਬਾਕੀ 32 34 ਜਥੇਬੰਦੀਆਂ ਵਾਲੇ ਬੈਠੇ ਆ ਉਹ ਇਹਨਾਂ ਦੀ ਗੱਲ ਮੰਨ ਲੈਣਗੇ।
ਬਠਿੰਡਾ ਦੇ ਨਜ਼ਦੀਕ ਪਿੰਡ ਲੇਲੇਵਾਲਾ ਦੇ ਵਿੱਚ ਵੀ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਸੀਗਾ। ਰਾਤੋਂ ਰਾਤ ਕਿਸਾਨਾਂ ਦਾ ਮੋਰਚਾ ਚੁਕਵਾ ਦਿੱਤਾ ਗਿਆ, ਕਈ ਕਿਸਾਨਾਂ ਨੂੰ ਰਾਹ ਦੇ ਵਿੱਚ ਰੋਕਿਆ ਗਿਆ। ਮਾਨਸਾ ਦੇ ਵਿੱਚ ਪੁਲਿਸ ਮੁਲਾਜ਼ਮ, ਪੁਲਿਸ ਅਫਸਰ ਤੇ ਕਿਸਾਨ ਆਪਸ 'ਚ ਉਲਝਦੇ ਨਜ਼ਰ ਆਏ, ਗੱਡੀਆਂ ਭੰਨੀਆਂ ਗਈਆਂ। ਇੱਥੋਂ ਤੱਕ ਕਿ ਕਈ ਕਿਸਾਨਾਂ ਨੂੰ ਕਹਿੰਦੇ ਹਿਰਾਸਤ 'ਚ ਵੀ ਲਿਆ ਗਿਆ। 3 ਥਾਣਿਆਂ ਦੇ ਮੁਖੀ ਵੀ ਜ਼ਖਮੀ ਹੋ ਗਏ ਇਸ ਦੌਰਾਨ।
ਦੇਖੋ, ਗੈਸ ਪਾਈਪਲਾਈਨ ਵਾਲਾ ਮਾਮਲਾ ਸੀ ਜੀ।
ਹੂੰ
ਜਿਹੜੀ ਚੀਜ਼ ਧਰਨਾ ਵਗੈਰਾ ਲਾਉਣ ਤੋਂ ਬਾਅਦ ਆਪਸ ਵਿੱਚ ਦੀ ਖਿੱਚ ਧੂਹ ਹੋਈ, ਇੱਕ ਦੂਜੇ ਦਾ ਨੁਕਸਾਨ ਕਰਨ ਦੀ ਯਤਨ ਕੀਤੇ ਗਏ ਤੇ ਫਿਰ ਸਮਝੌਤਾ ਹੋ ਗਿਆ।
ਹੂੰ
ਸਰਕਾਰਾਂ ਇਹ ਕੰਮ ਕਿਉਂ ਨਹੀਂ ਕਰਦੀਆਂ ਕਿ ਉਹ ਨੌਬਤ ਹੀ ਨਾ ਆਵੇ?
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਚੰਡੀਗੜ੍ਹ ਆਏ। ਚੰਡੀਗੜ੍ਹ ਦੇ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿੱਚ ਸਮਾਗਮ ਰੱਖਿਆ ਗਿਆ ਸੀ। ਇਹਦੇ ਵਿੱਚ ਨਵੇਂ ਜਿਹੜੇ 3 ਕਾਨੂੰਨ ਲਿਆਂਦੇ ਗਏ ਨੇ ਉਹਨਾਂ ਦੇ ਉੱਤੇ ਚਰਚਾ ਹੋਈ, ਸਮੀਖਿਆ ਕੀਤੀ ਗਈ, ਲਾਈਵ ਡੈਮੋ ਦੇ ਕੇ ਦੱਸੇ ਗਏ। ਰਸਮੀ ਤੌਰ ਦੇ ਉੱਤੇ ਕਹਿੰਦੇ ਹਰਪਾਲ ਸਿੰਘ ਚੀਮਾ ਹੋਰਾਂ ਨੇ ਜ਼ਰੂਰ ਸਵਾਗਤ ਕੀਤਾ ਹੈ, ਪਰ ਉਸ ਤੋਂ ਬਾਅਦ ਦੇ ਵਿੱਚ ਬਾਕੀ ਧਿਰਾਂ ਨੇ ਇਸ ਸਮਾਗਮ ਤੋਂ ਦੂਰੀਆਂ ਬਣਾ ਕੇ ਰੱਖੀਆਂ। ਬਾਹਰਲੇ ਜਿਹੜੇ ਲੋਕ ਸੀ ਉਹਨਾਂ ਦੇ ਬਾਰੇ ਵੀ ਸਵਾਲ ਸੀਗੇ ਕਿ ਉਹਨਾਂ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ, ਉੱਥੋਂ ਦੇ ਵਿਦਿਆਰਥੀਆਂ ਨਾਲ ਹੀ ਰੂਬਰੂ ਹੋ ਗਿਆ ਸਾਰਾ ਕੁਝ।
ਜਿਹੜਾ ਉੱਥੋਂ ਦਾ ਅਸਲ ਦੇ ਵਿੱਚ ਮੇਅਰ ਹੈ,
ਹੂੰ
ਜਿਹੜਾ ਨਗਰ ਨਿਗਮ ਪ੍ਰਸ਼ਾਸਨ ਹੈ ਚੰਡੀਗੜ੍ਹ ਦਾ, ਉਹਨਾਂ ਨੂੰ ਹੀ ਸੱਦਿਆ ਗਿਆ।
ਹੂੰ
ਹਰਪਾਲ ਸਿੰਘ ਚੀਮਾ ਇਸ ਕਰਕੇ ਨਹੀਂ ਗਏ, ਉਹਨਾਂ ਨੂੰ ਤਾਂ ਪ੍ਰੋਟੋਕੋਲ ਦੇ ਮੁਤਾਬਕ ਜਾਣਾ ਪੈਣਾ ਸੀ ਇੱਕ ਮੰਤਰੀ ਨੂੰ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਦਾ ਸਵਾਗਤ ਕੀਤਾ, ਬਾਅਦ ਦੇ ਵਿੱਚ ਫੇਰ ਵੀ ਸਵਾਗਤ ਕੀਤਾ ਜਾਂਦਿਆਂ ਦਾ।
ਹੂੰ ਹੂੰ
ਸੋ ਉੱਥੇ ਜਿਹੜਾ ਆਏ ਪੰਜਾਬ ਨੇ, ਪੰਜਾਬ ਮੰਨਦਾ ਨਹੀਂ ਇਹਨਾਂ ਕਾਨੂੰਨਾਂ ਨੂੰ, ਉਹਨਾਂ ਚੋਂ ਹੈ ਭਗਵੰਤ ਮਾਨ ਦੀ ਸਰਕਾਰ, ਕਿਤੇ ਇਹਨਾਂ ਨੂੰ ਚੜਾਉਣ ਵਾਸਤੇ ਤਾਂ ਨਹੀਂ ਆਏ।
ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ, ਖਾਸ ਤੌਰ ਦੇ ਉੱਤੇ ਹਫ਼ਤੇ ਭਰ ਦੀਆਂ ਸਰਗਰਮੀਆਂ ਤੇ ਝਾਤ ਪਾਉਂਦੇ ਹਾਂ ਕਿ ਹਫ਼ਤੇ ਦੇ ਦੌਰਾਨ ਕੀ ਕੁਝ ਵਾਪਰ ਗਿਆ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ, ਰਾਜਨੀਤੀ ਦੇ ਵਿੱਚ ਕੀ ਉਥਲ-ਪੁਥਲ ਹੋ ਗਈ, ਸਾਰਾ ਕੁਝ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਸਾਹਿਬ, ਜਿਸ ਤਰ੍ਹਾਂ ਦੇ ਨਾਲ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਹਾਂ, ਤੁਹਾਡਾ ਪ੍ਰਤੀਕਰਮ ਵੀ ਜਾਣਦੇ ਜਾਵਾਂਗੇ। ਤੇ ਸਭ ਤੋਂ ਪਹਿਲਾਂ ਖਬਰ ਲੈਂਦੇ ਹਾਂ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾਇਆ ਗਿਆ, ਸ਼ਹੀਦੀ ਦਿਹਾੜਾ ਮਨਾਇਆ ਗਿਆ, ਵੱਖ-ਵੱਖ ਥਾਵਾਂ ਦੇ ਉੱਤੇ ਸਮਾਗਮ ਕੀਤੇ ਗਏ ਤੇ ਸੰਗਤ ਵੀ ਗੁਰੂ ਘਰਾਂ ਦੇ ਵਿੱਚ ਹੁਮ ਹੁਮਾ ਕੇ ਨਤਮਸਤਕ ਹੋਈ।
ਧਰਮਿੰਦਰ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਵਿਸ਼ੇਸ਼ ਸਥਾਨ ਹੈ,
ਹੂੰ
ਕਿਉਂਕਿ ਉਹਨਾਂ ਨੇ ਉਸ ਵੇਲੇ ਜ਼ੁਲਮਾਂ ਦੀ ਸਾਰਾ ਕੁਝ ਆਪਣੇ ਸਿਰ ਤੇ ਲੈ ਕੇ ਆਪਣੀ ਕੁਰਬਾਨੀ ਦੇ ਕੇ
ਹੂੰ
ਇੱਕ ਕਿਸਮ ਦੇ ਨਾਲ ਹਿੰਦੂ ਭਾਈਚਾਰੇ ਦੀ ਰਾਖੀ ਕੀਤੀ ਸੀ।
ਹੂੰ
ਜਿਸ ਵੇਲੇ ਜ਼ੁਲਮ ਦੀ ਇੰਤਹਾ ਹੋ ਗਈ ਸੀ, ਔਰੰਗਜ਼ੇਬ ਰੋਜ਼ ਕਹਿੰਦੇ ਆ ਕਿ ਸਵਾ ਮਨ ਜੰਜੂ ਲਾਹ ਕੇ ਫੇਰ ਧਰਮ ਪਰਿਵਰਤਨ ਕਰਾਉਂਦਾ ਸੀ।
ਹੂੰ
ਤਾਂ ਕੁਝ ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲੇ ਆਏ ਅਨੰਦਪੁਰ ਸਾਹਿਬ ਦੇ ਵਿੱਚ, ਪੁੱਛਿਆ ਵੀ ਕੀ ਪ੍ਰੋਬਲਮ ਹੈ।
ਹੂੰ ਹੂੰ
ਉਹਨਾਂ ਨੇ ਸਾਰੀ ਗੱਲ ਦੱਸੀ। ਉਦੋਂ ਬਾਲ ਗੋਬਿੰਦ ਰਾਏ, ਇਹਨਾਂ ਦੀ ਜਿਹੜੀ ਉਮਰ ਹੈ 9 ਸਾਲ ਸੀ।
ਹੂੰ
ਜਦੋਂ ਇਹ ਚਾਰੇ ਪਾਸੇ ਆਏ ਤੇ ਖੇਡਦੇ ਖੇਡਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੂੰ ਗੋਬਿੰਦ ਰਾਏ ਕਿਹਾ ਜਾਂਦਾ ਸੀ,
ਹੂੰ
ਉਹਨਾਂ ਨੇ ਦੇਖਿਆ ਕਿ ਕਸ਼ਮੀਰੀ ਪੰਡਤਾਂ ਦੇ ਬਹੁਤ ਡਰ ਵਾਲਾ ਜਿਹੜਾ ਮਾਹੌਲ ਹੈ ਚਿਹਰੇ ਤੋਂ ਉਹ ਦੇਖਿਆ ਜਾ ਰਿਹਾ ਹੈ।
ਹੂੰ ਹੂੰ
ਤਾਂ ਉਹਨਾਂ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਪੁੱਛਿਆ ਵੀ ਮਹਾਰਾਜ ਇਹ ਕੀ ਕੌਤਕ ਹੈ, ਕੀ ਹੋ ਗਿਆ? ਉਹ ਕਹਿਣ ਲੱਗੇ ਕਿ ਜਿਸ ਤਰੀਕੇ ਦਾ ਜ਼ੁਲਮ ਔਰੰਗਜ਼ੇਬ ਕਰ ਰਿਹਾ, ਇਸ ਵੇਲੇ ਇੱਕ ਵੱਡੀ ਕੁਰਬਾਨੀ ਦੀ ਲੋੜ ਹੈ।
ਹੂੰ
ਤਾਂ ਬਾਲ ਗੋਬਿੰਦ ਰਾਏ ਨੇ ਅੱਗੋਂ ਆਖਿਆ ਕਿ ਗੁਰੂ ਪਾਤਸ਼ਾਹ, ਫਿਰ ਆਪ ਤੋਂ ਵੱਡਾ ਕੌਣ ਹੋ ਸਕਦਾ ਉਹ ਸ਼ਖਸੀਅਤ?
ਹੂੰ
ਤਾਂ ਗੁਰੂ ਸਾਹਿਬ ਨੇ ਉਹਨਾਂ ਕਸ਼ਮੀਰੀ ਪੰਡਤਾਂ ਨੂੰ ਕਿਹਾ ਕਿ ਜਾਓ, ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਕਿ ਭਾਈ ਤੁਸੀਂ ਸਾਡੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਨਾ ਲਓ ਇਸਲਾਮ ਲਈ, ਤੇ ਅਸੀਂ ਸਾਰੇ ਇਸਲਾਮ ਹੋ।
ਹੂੰ ਹੂੰ
ਉਹ ਕਹਿੰਦੇ ਇਹ ਤਾਂ ਗੱਲ ਹੀ ਬੜੀ ਸੌਖੀ ਹੈ। ਸੁਨੇਹਾ ਭੇਜਤਾ ਤੇ ਗੁਰੂ ਸਾਹਿਬ ਇੱਥੋਂ ਪੈਦਲ ਦਿੱਲੀ ਵੱਲ ਚੱਲ ਪਏ।
ਹੂੰ
ਚਾਂਦਨੀ ਚੌਕ, ਜਿੱਥੇ ਇਸ ਵੇਲੇ ਗੁਰਦੁਆਰਾ ਸ਼ੀਸ਼ਗੰਜ, ਬਿਲਕੁਲ ਲਾਲ ਕਿਲ੍ਹੇ ਦੇ ਸਾਹਮਣੇ, ਉੱਥੇ ਪਹੁੰਚ ਗਏ।
ਹੂੰ
ਗੁਰੂ ਸਾਹਿਬ ਤੋਂ ਪੁੱਛਿਆ ਗਿਆ, ਉਹ ਕਹਿੰਦੇ ਵੀ ਮੈਂ ਸਿਰ ਦੇ ਦਿਆਂਗਾ ਪਰ ਸਿਰੜ ਨਹੀਂ ਦਿੰਦਾ।
ਹੂੰ
ਤਾਂ ਹੀ ਤਾਂ ਕਿਹਾ ਨਾ, ਸੀਸ ਦੀਆ ਪਰ ਸਿਰੜ ਨਾ ਦੀਆ।
ਹੂੰ
ਉਹਨਾਂ ਨੇ ਕੁਰਬਾਨੀ ਕੀਤੀ। ਬਾਅਦ ਦੇ ਵਿੱਚ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਕਿੱਥੇ ਆਏ? ਅਨੰਦਪੁਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਸੁਸ਼ੋਭਿਤ ਸੀ।
ਹੂੰ
ਸੋ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਗੁਰੂ ਸਾਹਿਬ ਦੀ, ਬਹੁਤ ਸਾਰੇ ਹਿੰਦੂ ਲੋਕ ਇਹ ਗੱਲ ਕਹਿੰਦੇ ਆ ਜਿਹੜੇ ਵਿਦਵਾਨ ਨੇ ਕਿ ਯਾਰ ਉਹ ਹਿੰਦੂ ਹਿੰਦੂ ਹੀ ਨਹੀਂ ਹੋ ਸਕਦਾ ਜਿਹਦੇ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਪੂਜਾ ਨਾ ਹੁੰਦੀ ਹੋਵੇ, ਉਹਨਾਂ ਦੀ ਤਸਵੀਰ ਨਾ ਹੋਵੇ।
ਹੂੰ
ਸੋ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਇਹ ਸ਼ਹੀਦੀ ਦਿਹਾੜਾ ਸੰਗਤਾਂ ਨੇ ਮਨਾਇਆ, ਨਗਰ ਕੀਰਤਨ ਸਜਾਏ ਗਏ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਏ, ਤਕਰੀਰਾਂ ਹੋਈਆਂ।
ਹੂੰ
ਅਸੀਂ ਸਾਰੇ ਆਪਣੇ ਮੰਚ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਜਿਹੜਾ ਉਹਨਾਂ ਦੀ ਸ਼ਹੀਦੀ ਦਾ ਦਿਹਾੜਾ ਉਹਨੂੰ ਦੇਖ ਕੇ ਅਸੀਂ ਵੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਸਾਨੂੰ ਸਾਰਿਆਂ ਨੂੰ ਚੱਲਣ ਦੀ ਜ਼ਰੂਰਤ ਹੈ।
ਹੂੰ ਹੂੰ ਹੂੰ
ਜਿੰਨਾ ਕੁਛ ਕੁਰਬਾਨੀ ਉਹਨਾਂ ਨੇ ਕੀਤੀ, ਉਹਨਾਂ ਤੋਂ ਕੁਰਬਾਨੀ ਜਿਹੜੀ ਸ਼ੁਰੂ ਹੋਈ ਫਿਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਤੱਕ ਗਈ।
ਹੂੰ ਹੂੰ
ਸੋ ਐਵੇਂ ਨਹੀਂ ਸਰਬੰਸਦਾਨੀ ਕਿਹਾ ਜਾਂਦਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ।
ਜੀ
ਆ ਇੱਥੇ ਜਿਹੜੇ ਅੱਜ ਤੇ ਮੈਂ ਉਹਦੇ 'ਚ ਚਲੋ ਗੱਲ 'ਚ ਨਾ ਜਾਵਾਂ, ਗੁਰੂ ਤੇਗ ਬਹਾਦਰ ਸਾਹਿਬ ਦਾ ਬਹੁਤ ਵੱਡਾ ਬਲੀਦਾਨ ਸਾਰਿਆਂ ਦੇ ਸਾਹਮਣੇ ਹੈ। ਸੋ ਅੱਜ 8 ਦਸੰਬਰ ਹੈ, ਮੈਨੂੰ ਲੱਗਦਾ ਅੱਜ ਆਪਾਂ ਨੂੰ ਜਿਹੜਾ ਹੈਗਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਬਹੁਤ ਸ਼ਰਧਾ ਨਾਲ ਮਨਾ ਕੇ ਹਟੇ ਹਾਂ।
ਜੀ। ਢਿੱਲੋਂ ਸਾਹਿਬ, ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਗਏ। ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਉਸ ਵੇਲੇ ਦੇ ਜਦੋਂ ਸਰਕਾਰ ਸੀਗੀ, ਮੰਤਰੀ ਤੇ ਉਦੋਂ ਦੀ ਜਿਹੜੀ ਕੋਰ ਕਮੇਟੀ ਸੀ ਉਹਨਾਂ ਨੂੰ ਵੀ ਸੱਦਿਆ ਗਿਆ, ਤਿੰਨ ਜਥੇਦਾਰਾਂ ਤੋਂ ਸਾਬਕਾ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਆਖਰਕਾਰ ਸਿੰਘ ਸਾਹਿਬਾਨ ਨੇ ਫੈਸਲਾ ਸੁਣਾ ਦਿੱਤਾ, Sukhbir Badal ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਧਾਰਮਿਕ ਤੌਰ ਦੇ ਉੱਤੇ ਸੇਵਾ ਲਗਾ ਦਿੱਤੀ ਗਈ। ਅੱਜ ਵੀ Sukhbir Badal ਸੇਵਾ ਨਿਭਾ ਰਹੇ ਨੇ, ਲਗਾਤਾਰ 6 ਦਿਨ ਹੋ ਗਏ ਉਹਨਾਂ ਨੂੰ ਸੇਵਾ ਦੇ ਵਿੱਚ ਰੁੱਝਿਆਂ ਨੂੰ। ਤੇ ਦੂਜੇ ਪਾਸੇ Sukhbir Badal ਦੇ ਜਿਹੜੇ ਸਾਥੀ ਨੇ ਉਹ ਆਪਣੀਆਂ ਆਪਣੀਆਂ ਸੇਵਾਵਾਂ ਕਿਤੇ ਕਿਤੇ ਜਿੱਥੇ ਲੱਗੀ ਸੀ ਉਹ ਪੂਰੀਆਂ ਵੀ ਕਰ ਚੁੱਕੇ ਨੇ ਤੇ ਕਈਆਂ ਨੂੰ ਅਜੇ ਵੀ ਜਾਰੀ ਹੈ। ਪਰ Sukhbir Badal ਇੱਕ ਪਾਸੇ ਸੇਵਾ ਨਿਭਾ ਰਹੇ, ਦੂਜੇ ਪਾਸੇ ਉਹਨਾਂ ਦੇ ਉੱਤੇ ਹਮਲਾ ਹੋ ਜਾਂਦਾ ਹੈ, ਵਾਲ-ਵਾਲ ਬਚ ਜਾਂਦੇ ਨੇ। ਪੁਲਿਸ ਦੀ ਮੁਸਤੈਦੀ ਕਹਿ ਲਓ, ਬਾਕੀ ਜਿਹੜੇ ਲੀਡਰ ਨੇ ਉਹ ਕਹਿੰਦੇ ਨੇ ਜੀ ਜਿਹੜੇ ਅਕਾਲੀ ਦਲ ਦੇ ਲੀਡਰ ਖੜੇ ਸੀ ਉਹਨਾਂ ਕਰਕੇ ਹੋ ਗਿਆ। ਮਤਲਬ ਆਪਸ ਦੇ ਵਿੱਚ ਹਰ ਕੋਈ ਇਸ ਦਾ ਜਿਹੜਾ ਕ੍ਰੈਡਿਟ ਵਾਰ ਸ਼ੁਰੂ ਹੋ ਜਾਂਦੀ ਹੁੰਦੀ ਹੈ। ਪਰ Sukhbir Badal ਨੇ ਜਿਹੜੇ ਦੋ ਸ਼ਖਸ ਉਹਨਾਂ ਦੀ ਡਿਊਟੀ ਲਈ ਤਾਇਨਾਤ ਸੀਗੇ, ਲੰਮੇ ਸਮੇਂ ਤੋਂ ਪਰਿਵਾਰ ਦੀ ਸੁਰੱਖਿਆ ਕਰ ਰਹੇ ਸੀਗੇ ਐਸਆਈ ਪੰਜਾਬ ਪੁਲਿਸ ਦੇ, ਉਹਨਾਂ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਕਿਹਾ ਹੈ ਕਿ ਤੁਹਾਡਾ ਜਿਹੜਾ ਅਹਿਸਾਨ ਆ ਉਹ ਕਦੇ ਵੀ ਨਹੀਂ ਬਾਦਲ ਪਰਿਵਾਰ ਭੁੱਲ ਸਕੇਗਾ। ਤੁਸੀਂ ਇਹ ਜਿਹੜਾ ਵੱਡਾ ਕੰਮ ਕਰ ਦਿੱਤਾ ਹੈ। ਤਾਂ ਉਦੋਂ ਬਾਅਦ 'ਚ ਵੀ ਕਈ ਤਰ੍ਹਾਂ ਦੀਆਂ ਅਪਡੇਟਸ ਨੇ। ਨਰਾਇਣ ਸਿੰਘ ਚੌੜਾ ਜਿਹਨੇ ਹਮਲਾ ਕੀਤਾ, ਉਹਨੂੰ ਵੀ ਪੰਥ ਦੇ ਵਿੱਚੋਂ ਛੇਕਣ ਦੀਆਂ ਗੱਲਾਂ ਹੋ ਗਈਆਂ ਨੇ ਤੇ ਕਾਫੀ ਕੁਝ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ, ਪਰ Sukhbir Badal ਆਪਣਾ ਸੇਵਾ ਕਰਮ ਨਿਭਾ ਰਹੇ ਨੇ।
ਦੇਖੋ, ਸ੍ਰੀ Akal Takht ਸਾਹਿਬ ਤੋਂ ਸੇਵਾ ਲੱਗੀ ਹੈ। ਜਿਹੜੇ ਤਾਂ ਸੁਖਬੀਰ ਸਿੰਘ ਦੇ ਸਾਥੀ ਨੇ, ਉਹਨਾਂ ਦੇ ਤਾਂ ਗਲ 'ਚ ਫੱਟੀਆਂ ਪਈਆਂ ਹੋਈਆਂ ਨੇ। ਜਿਹੜੇ ਦੂਜੇ ਹੈ, ਉਹ ਸਿੰਪਲ ਸੇਵਾ ਕਰ ਰਹੇ ਹੈ। ਉਹਨਾਂ ਨੂੰ 5 ਦਿਨ ਦੀ ਸੀ। ਪਹਿਲਾਂ ਉਹ ਜਿੱਥੇ ਉਹ ਉੱਥੇ ਕਰਕੇ ਆਏ ਨੇ ਸ੍ਰੀ Akal Takht ਸਾਹਿਬ ਤੇ, ਉਦੋਂ ਬਾਅਦ ਉਹਨਾਂ ਨੂੰ ਕਹਿਤਾ ਸੀਗਾ ਕਿ ਤੁਸੀਂ ਆਪਦੇ ਖੇਤਰ 'ਚ ਜਾ ਸਕਦੇ ਹੋ, ਜਿਵੇਂ ਪ੍ਰੇਮ ਸਿੰਘ ਚੰਦੂਮਾਜਰਾ, ਹੁਣ ਸੁਰਜੀਤ ਸਿੰਘ ਰੱਖੜਾ, ਇਹਨਾਂ ਨੇ ਦੂਜੇ ਦਿਨ ਜਿਹੜੀ ਸੇਵਾ ਨਿਭਾਈ ਸੀ ਉਹ ਬਹਾਦਰਗੜ੍ਹ ਸਾਹਿਬ ਨਿਭਾਈ ਸੀ। ਉਸ ਤੋਂ ਬਾਅਦ ਉਹ ਕਹਿੰਦੇ ਤੁਸੀਂ ਭਾਵੇਂ ਆਪਣੇ ਪਿੰਡ ਦੇ ਗੁਰੂ ਘਰ 'ਚ ਇਹ ਸੇਵਾ ਨਿਭਾ ਸਕਦੇ ਹੋ। ਉਹਨਾਂ ਦੀ ਸੇਵਾ ਸੰਪੰਨ ਹੋ ਗਈ ਹੈ। ਤੇ ਉਧਰੋਂ ਜਦੋਂ ਜਦੋਂ ਜਿਵੇਂ ਜਿਵੇਂ ਅੱਗੇ ਵੱਧਦਾ ਜਾ ਰਿਹਾ ਹੈ, ਤੁਸੀਂ ਕਿਹਾ ਵੀ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ ਕਥਿਤ ਰੂਪ ਦੇ ਵਿੱਚ ਨਰਾਇਣ ਸਿੰਘ ਚੌੜਾ ਨੇ ਕੀਤਾ, ਤਾਂ ਇਹ ਵੀ ਗੱਲਾਂ ਚੱਲ ਪਈਆਂ ਕਿ ਇਹ ਤਾਂ ਸਾਰਾ ਜਾਣਬੁੱਝ ਕੇ ਹੋਇਆ ਗਾ ਜੀ, ਕਿਉਂਕਿ ਨਰਾਇਣ ਸਿੰਘ ਚੌੜਾ ਉੱਥੇ ਕਾਫੀ ਕੁਝ ਨਜ਼ਰ ਆਏ। ਇੱਕ ਹਰਪਾਲ ਸਿੰਘ ਐਸਪੀ ਨੇ ਉਹਦੇ ਨਾਲ ਇੱਕ ਦਿਨ ਪਹਿਲਾਂ ਗੱਲਬਾਤ ਕਰਦੇ ਨਜ਼ਰ ਆਏ, ਉਦੋਂ ਵੀ ਗੱਲਬਾਤ ਕਰਦੇ ਨਜ਼ਰ ਆਏ। ਹੁਣ ਦੋਨਾਂ ਧਿਰਾਂ ਤੋਂ ਦੋਸ਼ ਵਾ ਦੋਸ਼ ਇੱਕ ਦੂਜੇ ਦੇ ਉੱਤੇ ਲੱਗ ਰਹੇ ਨੇ। ਇੱਕ ਬੀਬੀ ਆ ਗੁਰਦੀਪ ਕੌਰ ਚੱਠਾ, ਜਿਹੜੀ ਮਠਿਆਈ ਦਾ ਡੱਬਾ ਲੈ ਕੇ ਉੱਥੇ ਪਹੁੰਚ ਗਈ, ਕਹਿੰਦੀ ਵੀ ਆਹ ਜਿਹੜਾ ਕੰਮ ਨਰਾਇਣ ਸਿੰਘ ਚੌੜੇ ਨੇ ਕੀਤਾ ਇਹ ਤਾਂ ਪਹਿਲਾਂ ਹੋ ਜਾਣਾ ਚਾਹੀਦਾ ਸੀ। ਭਾਵ ਮੈਂ ਫਿਰ ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਕਰਦਾ ਕਿ ਤੁਸੀਂ ਬਹੁਤ ਕੁਝ ਪੰਜਾਬ ਵਿੱਚ ਬੀਤ ਗਿਆ, ਬਹੁਤ ਕੁਝ ਪੰਜਾਬ ਵਿੱਚ ਵਾਪਰ ਗਿਆ, ਮੇਰਾ ਖਿਆਲ ਤੁਹਾਨੂੰ ਅਜੇ ਤੱਕ ਸਬਕ ਆਇਆ ਨਹੀਂ, ਕਿਉਂਕਿ ਤੁਹਾਡਾ ਤਾਂ ਕੀ ਹੋਣਾ ਸੀ। ਇੱਥੇ 25,000 ਤੋਂ ਵੱਧ ਪੰਜਾਬ ਦੇ ਨੌਜਵਾਨ, ਹਿੰਦੂ ਭਾਈਚਾਰਾ, ਪੁਲਿਸ ਕਰਮਚਾਰੀ ਤੇ ਹੋਰ ਇਸ ਦੁਨੀਆ ਤੋਂ ਰੁਖਸਤ ਹੋ ਗਏ। ਪਰ ਤੁਹਾਡੇ ਤੇ ਲਾਗੂ ਉਹ ਹੁੰਦਾ ਕੋਈ ਮਰੇ ਭਾਵੇਂ ਜੀਏ ਸੁਥਰਾ ਘੋਲ ਪਤਾਸੇ ਪੀਏ। ਉਹ ਬੀਬੀ ਨੇ ਉੱਥੇ ਲੱਡੂ ਵੰਡੇ, ਬਰਫੀ ਵੰਡੀ। ਇਹ ਵੀ ਕਿਸੇ ਇੱਕ ਵਿਸ਼ੇਸ਼ ਚੀਜ਼ ਨੂੰ ਸਿੰਬੋਲਿਕ ਹੁੰਦਾ ਹੈਗਾ। ਅਜੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਬੱਸ ਕਰੋ। ਜੇ Akal Takht ਸਾਹਿਬ ਨੂੰ ਤੁਸੀਂ ਮੰਨਦੇ ਹੀ ਨਹੀਂ, ਉਹਨਾਂ ਨੇ ਕੁਛ ਕਿਹਾ 3 ਦਿਨਾਂ ਦੇ ਵਿੱਚ ਵਿੱਚ ਅਸਤੀਫਾ ਦੇਣ, ਉਹ ਤਾਂ ਗੱਲ ਸੁਣੀ ਨਹੀਂ ਜਾ ਰਹੀ। ਜਿਹੜਾ ਬੰਦਾ ਕਮੇਟੀ ਦਾ ਮੁਖੀ ਬਣਾਇਆ ਹੈ ਉਹੀ ਜਾ ਕੇ ਜੱਦਰ ਸਾਹਿਬ ਨਾਲ ਬੰਦ ਕਮਰਾ ਮੀਟਿੰਗਾਂ ਕਰਨ ਲੱਗ ਗਿਆ। 3 ਦਿਨਾਂ ਵਾਲੀ ਗੱਲ ਹੀ ਭੁੱਲ ਗਏ। ਕਹਿੰਦੇ ਜੀ ਕਿਹਾ ਵਰਕਿੰਗ ਕਮੇਟੀ ਨੂੰ, ਇਹ ਕੋਰ ਕਮੇਟੀ ਬੁਲਾ ਕੇ ਬਹਿ ਗਏ।
ਹੁਣ ਕੱਲ੍ਹ ਨੂੰ ਜਿਹੜੇ ਸੁਧਾਰ ਲਹਿਰ ਬਾਰੇ ਹੈ, ਉਹ ਵੀ ਕੱਲ੍ਹ ਨੂੰ ਅੰਮ੍ਰਿਤਸਰ ਜਾ ਰਹੇ ਨੇ, ਉਹ ਕਹਿੰਦੇ ਅਸੀਂ ਆਪਦੀ ਜਿਹੜੀ ਅਕਾਲੀ ਦਲ ਆ ਭੰਗ ਕਰ ਦੇਣਾ।
ਹੂੰ ਹੂੰ
ਜਥੇਦਾਰ ਸਾਹਿਬ ਨੇ ਕਿਹਾ ਤਾਂ ਇਹੋ ਹੀ ਹੈ ਕਿ ਭੰਗ ਕਰਕੇ ਨਵੇਂ ਸਿਰੇ ਤੋਂ 6 ਮਹੀਨੇ 'ਚ ਭਰਤੀ ਕਰੋ, ਨਵੇਂ ਡੈਲੀਗੇਟ ਚੁਣੋ, ਨਵੇਂ ਡੈਲੀਗੇਟ ਚੁਣ ਕੇ ਫਿਰ ਪ੍ਰਧਾਨ ਦੀ ਚੋਣ ਕਰਿਓ।
ਹੂੰ
ਤੇ ਹੁਣ ਫੇਰ ਤਰਲੋ ਮੱਛੀ ਹੋਏ ਫਿਰਦੇ ਨੇ ਕਿ ਕਿਵੇਂ ਨਾ ਕਿਵੇਂ ਸੁਖਬੀਰ ਸਿੰਘ ਦਾ ਅਹੁਦਾ ਬਰਕਰਾਰ ਰੱਖਿਆ ਜਾਵੇ।
ਹੂੰ ਹੂੰ
ਕੀ ਭਾਵੇਂ ਤੁਸੀਂ ਤਨਖਾਹ ਭੁਗਤ ਲਈ, ਵਿਸ਼ਵ ਪੱਧਰ ਤੇ ਆਪਦੇ ਅਕਸ ਦੇ ਉੱਤੇ ਜਾ ਕੇ ਦੇਖੋ। ਜੇ ਅਜੇ ਵੀ ਇਹਨਾਂ ਨੂੰ ਇੱਕ ਪਰਿਵਾਰ ਹੀ ਨਜ਼ਰ ਆਉਂਦਾ ਹੈ, ਪੰਥ ਨਜ਼ਰ ਨਹੀਂ ਆਉਂਦਾ, ਤੇ ਫਿਰ ਮੈਂ ਕੁਝ ਨਹੀਂ ਕਹਿ ਸਕਦਾ।
ਹੂੰ
ਇਹ ਉਦੋਂ ਜਾ ਕੇ ਸੁਧਾਰ ਆਊਗਾ ਜਦੋਂ ਪੰਥ ਪ੍ਰਸਤ ਲੋਕ ਉਹ ਮੰਚ ਦੇ ਉੱਤੇ ਜਾ ਕੇ ਬੈਠਣਗੇ, ਨਿੱਜ ਪ੍ਰਸਤ ਵਾਲੇ ਨਹੀਂ।
ਹੂੰ
ਕਿਹਾ ਨਾ ਕਿ ਮੈਂ ਉੱਜੜਾਂ ਪੰਥ ਵਸੇ ਚੌਕ ਹਨੇਰਾ, ਉਹ ਖਾਲਸਾ ਚਾਹੀਦਾ, ਉਹ ਸੋਚ ਵਾਲਾ।
ਹੂੰ ਹੂੰ ਜੀ।
ਤੇ ਇਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗਦੇ ਨੇ ਤਰ੍ਹਾਂ ਤਰ੍ਹਾਂ ਦੇ ਪਾਸਿਓਂ, ਉਹ ਸਾਡੇ ਸਭ ਦੇ ਸਾਹਮਣੇ ਨਜ਼ਰ ਆ ਰਹੇ ਨੇ। ਨਾ ਇਹਨਾਂ ਨੇ ਹੁਣ Akal Takht ਸਾਹਿਬ ਨੂੰ ਮੰਨਿਆ, ਨਾ ਇਹਨਾਂ ਨੇ ਵਿਰਸੇ ਵਲਟੋਹੇ ਵਾਲੇ ਮਾਮਲੇ 'ਚ ਮੰਨਿਆ, ਤੇ ਨਾ ਇਹਨਾਂ ਨੇ ਉੱਥੋਂ ਜਿਹੜਾ ਕੀਰਤਨ ਜਾਰੀ ਹੁੰਦਾ ਹੈਗਾ ਉਹਦੇ ਤੇ ਮੰਨਿਆ।
ਹੂੰ ਹੂੰ
ਜਥੇਦਾਰ ਸਾਹਿਬ ਨੇ ਕਿਹਾ ਸੀ ਵੀ ਆਪਣਾ ਚੈਨਲ ਮਿਲਾ ਕੇ ਸ਼ੁਰੂ ਕਰੋ, ਉਹ ਵੀ ਨਹੀਂ ਮੰਨਿਆ ਜਾ ਰਿਹਾ।
ਜੀ। ਅਟਲ ਸਾਹਿਬ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਦੇ ਉੱਤੇ ਤੁਰੇ ਹੋਏ ਨੇ। ਸ਼ੰਭੂ ਤੇ ਖਨੌਰੀ ਬੈਰੀਅਰ ਦੇ ਉੱਤੇ ਮੋਰਚੇ ਲੱਗੇ ਨੇ। ਖਨੌਰੀ ਬੈਰੀਅਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਲੰਮਾ ਸਮਾਂ ਹੋ ਗਿਆ, ਕਹਿੰਦੇ ਹੁਣ ਉਹਨਾਂ ਦੀ ਸਿਹਤ ਵੀ ਵਿਗੜਨੀ ਸ਼ੁਰੂ ਹੋ ਚੁੱਕੀ ਹੈ ਕਿਉਂਕਿ 12ਵਾਂ ਦਿਨ ਘੱਟੋ ਘੱਟ ਅੱਜ ਮੰਨਿਆ ਜਾ ਰਿਹਾ ਹੈ।
ਜੀ।
ਦੂਜੇ ਪਾਸੇ 6 ਦਸੰਬਰ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਸੀਗਾ ਸਰਵਨ ਸਿੰਘ ਪੰਧੇਰ ਹੋਰਾਂ ਨੇ। ਉਹਨਾਂ ਨੇ ਜਦੋਂ ਪਹਿਲਾ ਜੱਥਾ ਭੇਜਿਆ ਤਾਂ ਉਹ ਜੱਥਾ ਵਾਪਸ ਮੋੜ ਦਿੱਤਾ ਗਿਆ, ਅੱਗੇ ਨਹੀਂ ਵਧਣ ਦਿੱਤਾ ਗਿਆ। ਕਈ ਕਿਸਾਨ ਜ਼ਖਮੀ ਵੀ ਹੋਏ, ਅਥਰੂ ਗੈਸ ਦੇ ਗੋਲੇ ਤੱਕ ਵਰ੍ਹਾਏ ਗਏ ਤੇ ਇੱਕ ਜੱਥਾ ਫੇਰ ਤਿਆਰੀ ਦੇ ਵਿੱਚ ਹੈ, ਉਹਨਾਂ ਨੇ ਵੀ ਉਧਰ ਨੂੰ ਰਵਾਨਾ ਹੋਣਾ। 101 ਕਿਸਾਨ ਭੇਜੇ ਜਾ ਰਹੇ ਨੇ ਜਿਨ੍ਹਾਂ ਨੂੰ ਮਰਜੀਵੜੇ ਕਿਹਾ ਗਿਆ ਹੈ ਤੇ ਕਿਸਾਨ ਵੀ ਆਪਣੀ ਜਿਹੜੀ ਆ ਅੱਗੇ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਸਵਾਲ ਇਹ ਹੈ ਕਿ ਸਰਵਨ ਸਿੰਘ ਪੰਧੇਰ ਹੋਰਾਂ ਦਾ ਵੀ, ਬਾਕੀ ਕਿਸਾਨ ਲੀਡਰਾਂ ਦਾ ਵੀ, ਕਿ ਜਦੋਂ ਪਹਿਲਾਂ ਸਰਕਾਰਾਂ ਦੇ ਵਿੱਚ ਲੀਡਰ ਸੀਗੇ ਉਹ ਬਿਆਨ ਦਿੰਦੇ ਸੀਗੇ ਵੀ ਭਾਈ ਜਿਹਨੇ ਜਾਣਾ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਓ, ਦਿੱਲੀ ਜਾਣਾ ਤਾਂ ਪੈਦਲ ਜਾਓ, ਹੋਰਨਾਂ ਵਹੀਕਲਾਂ ਤੇ ਚਲੇ ਜਾਓ, ਟਰੈਕਟਰ ਟਰਾਲੀਆਂ ਨਹੀਂ ਲਿਜਾਣ ਦਿੱਤੇ ਜਾਣਗੇ। ਕਹਿੰਦੇ ਹੁਣ ਅਸੀਂ ਪੈਦਲ ਜਾਣਾ ਚਾਹੁੰਦੇ ਹਾਂ ਤਾਂ ਸਾਨੂੰ ਪੈਦਲ ਵੀ ਨਹੀਂ ਦਿੱਤਾ ਜਾ ਰਿਹਾ ਜਾਣ ਲਈ। ਤੇ ਦੂਜੇ ਪਾਸੇ ਇੱਕ ਵੱਡੀ ਇਹਦੇ ਵਿੱਚ ਅਪਡੇਟ ਜਾਂ ਆਪਾਂ ਕਹਿ ਸਕਦੇ ਹਾਂ ਕਿ ਅਗਲੀ ਜਿਹੜੀ ਗੱਲ ਆ ਉਹ ਇਹ ਹੈ ਕਿ ਕਿਸਾਨ ਸਿਰਫ ਦੋ ਨੇ, ਦੋ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ, ਬਾਕੀ ਉਹਨਾਂ ਦੀਆਂ ਜਿਹੜੀਆਂ ਹਮਾਇਤੀ ਜਥੇਬੰਦੀਆਂ ਨੇ। ਵੈਸੇ ਜਦੋਂ ਉਹ ਅਕਸਰ ਸੁਣਦੇ ਆ ਕਿ ਕਈ ਲੀਡਰ ਬਿਆਨ ਦਿੰਦੇ ਨੇ, ਕਹਿੰਦੇ ਜੀ ਦੋ ਫੋਰਮਾਂ ਵੱਲੋਂ, ਯਾਨੀ ਕਿ ਦੋ ਹੀ ਜਥੇਬੰਦੀਆਂ ਮੁੱਖ ਉੱਥੇ ਮੰਨੀਆਂ ਜਾ ਰਹੀਆਂ ਨੇ, ਉਹਨਾਂ ਵੱਲੋਂ ਇਹ ਸੰਘਰਸ਼ ਚੱਲ ਰਿਹਾ ਹੈ। ਤਾਂ ਬਾਕੀ ਕਿਸਾਨਾਂ ਨੂੰ ਜੇਕਰ ਇਹਨਾਂ ਦੀ ਕੋਈ ਗੱਲ ਮੰਨ ਵੀ ਲਈ ਜਾਂਦੀ ਹੈ ਤਾਂ ਉਹਨਾਂ ਨੂੰ ਉਹ ਗੱਲ ਮਨਜ਼ੂਰ ਹੋਵੇਗੀ ਜਾਂ ਨਹੀਂ ਹੋਵੇਗੀ। ਮਤਲਬ ਸਾਰੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਆਉਣਾ ਹੈ, ਪਰ ਕਿਸਾਨ ਵੱਖਰੇ ਵੱਖਰੇ ਰਾਹ ਤੇ ਤੁਰੇ ਹੋਏ ਨੇ ਤੇ ਹਰਿਆਣਾ ਨੇ ਪੂਰੀਆਂ ਰੋਕਾਂ ਹੋਰ ਵੀ ਸਖਤ ਕਰ ਦਿੱਤੀਆਂ ਨੇ।
ਧਰਮਿੰਦਰ, ਜਿਹੜੀ ਗੱਲ ਗੱਲਬਾਤ ਰਾਹੀਂ ਹੋਵੇ, ਅਸੀਂ ਹਮੇਸ਼ਾ ਇਸ ਗੱਲ ਦੇ ਚਾਹਵਾਨ ਹੈ ਕਿ ਮਸਲਾ ਗੱਲਬਾਤ ਰਾਹੀਂ, ਸੰਵਾਦ ਰਾਹੀਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਇਹੀ ਕਿਹਾ ਸੀਗਾ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਸੰਵਾਦ ਕਰੋ, ਆਪਸ ਵਿੱਚ ਦੀ ਗੱਲਬਾਤ ਕਰੋ, ਤੇ ਗੱਲਬਾਤ ਰਾਹੀਂ ਕਿਹੜੇ ਮਸਲੇ ਦਾ ਹੱਲ ਨਹੀਂ ਹੁੰਦਾ। ਹੁਣ ਕਈ ਵਾਰੀ ਐਂ ਹੋ ਜਾਂਦਾ ਕਿ ਕਦਮ ਚੱਕ ਲਿਆ, ਜਿਵੇਂ ਕਹਿੰਦੇ ਆ ਨਾ ਕਿ ਚੜ੍ਹ ਜਾ ਬੱਚਾ ਸੂਲੀ, ਰਾਮ ਭਲੀ ਕਰੇਗਾ, ਮਤਲਬ ਉਹ ਸਾਰਾ ਕੁਝ ਹੋ ਗਿਆ, ਮੁੜ ਕੇ ਉਹ ਗੱਲ ਹੁੰਦੀ ਹੈ। ਕਹਿੰਦੇ ਕੋਈ ਮੀਰ ਆਲਮਾਂ ਦੇ ਪਰਿਵਾਰ ਦੀ ਔਰਤ ਰੁੱਸ ਕੇ ਚੱਲ ਗਈ, ਸ਼ਾਮ ਤੱਕ ਜਦੋਂ ਕੋਈ ਸੱਦਣੇ ਨਾ ਆਇਆ, ਉਧਰੋਂ ਬੱਗ ਚੋਂ ਇੱਕ ਜਾਨਵਰ ਬੱਕਰੀ ਵਗੈਰਾ ਤੁਰੀ ਆਵੇ ਤੇ ਪੂੰਛ ਫੜ ਕੇ ਘਰ ਆ ਗਈ। ਕਹਿੰਦੀ ਤੁਸੀਂ ਸਮਝੋ ਤਾਂ ਮੈਂ ਤੁਹਾਡੇ ਕਰਕੇ ਆਈ ਹਾਂ, ਮੈਂ ਤਾਂ ਇਹ ਬੇਜ਼ਬਾਨ ਕਰਕੇ ਆਈ ਹਾਂ, ਜਿਹੜੀ ਘਰ ਵੱਲ ਨੂੰ ਤੁਰੀ ਆਉਂਦੀ ਸੀ ਵੀ ਚਲੋ ਚੱਲੀਏ। ਹੁਣ ਮੋਰਚਾ ਇਹਨਾਂ ਨੇ ਸ਼ੁਰੂ ਕਰ ਲਿਆ, 10 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ। ਜਦੋਂ ਇਹਨਾਂ ਨੇ ਸ਼ੁਰੂ ਕੀਤਾ ਸੀ, ਤੁਹਾਨੂੰ ਯਾਦ ਹੋਵੇਗਾ ਆਪਾਂ ਉਦੋਂ ਵੀ ਇਸੇ ਪ੍ਰੋਗਰਾਮ ਦੇ ਵਿੱਚ ਕਿਹਾ ਸੀ ਕਿ ਮਿੱਤਰੋ ਸੋਚ ਵਿਚਾਰ ਕਰ ਲਓ, ਬਹੁ ਗਿਣਤੀ ਦਾ ਤੁਹਾਡੇ ਨਾਲ ਨਹੀਂ ਤੁਰ ਰਹੇ। ਇਹੀ ਗੱਲ ਕੇਂਦਰ ਸਰਕਾਰ ਕਹਿੰਦੀ ਹੈ ਕਿ ਇਹਦੀ ਗਰੰਟੀ ਕੌਣ ਲਏਗਾ, ਅਸੀਂ ਇਹਨਾਂ ਨਾਲ ਸਮਝੌਤਾ ਕਰ ਲੈਂਦੇ ਹਾਂ, ਕੌਣ ਗਰੰਟੀ ਲਏਗਾ ਕਿ ਜਿਹੜੇ ਬਾਕੀ 32 34 ਜਥੇਬੰਦੀਆਂ ਵਾਲੇ ਬੈਠੇ ਆ ਉਹ ਇਹਨਾਂ ਦੀ ਗੱਲ ਮੰਨ ਲੈਣਗੇ? ਜਦੋਂ ਤੁਹਾਡੀ ਮੰਜ਼ਿਲ ਇੱਕ ਹੈ, ਇੱਕੋ ਮੰਜ਼ਿਲ ਤੇ ਪਹੁੰਚਣਾ, ਕਿਸਾਨੀ ਮੰਗਾਂ ਨੇ, ਤੇ ਫਿਰ ਇਹ 50 ਦੇ ਲਗਭਗ ਜਥੇਬੰਦੀਆਂ ਕਾਹਦੇ ਵਾਸਤੇ? ਹਰਿਆਣੇ ਦੇ ਵਿੱਚ ਵੀ ਬਹੁਤ ਸਾਰੀਆਂ ਖਾਪ ਪੰਚਾਇਤਾਂ ਨਾਲ ਨਹੀਂ, ਬਹੁਤ ਸਾਰੇ ਹੋਰ ਆਗੂ ਨਾਲ ਨਹੀਂ, ਰਕੇਸ਼ ਟਿਕੈਤ ਹੋਰੀ ਯੂਪੀ ਵਾਲੇ ਉਹ ਇਹਨਾਂ ਦੇ ਨਾਲ ਨਹੀਂ। ਜਿਹੜੇ ਹਰਿਆਣੇ ਦੇ ਬਹੁਤ ਸਾਰੇ ਆਗੂ ਇਹ ਗੱਲ ਕਹਿੰਦੇ ਆ ਕਿ ਜਿਹੜੀ ਚੜੂਨੀ ਸਾਹਿਬ ਹੈ ਉਹ ਕਹਿੰਦੇ ਪਹਿਲਾਂ ਅਸੀਂ ਬਿਲਕੁਲ ਇਹਨਾਂ ਦੇ ਨਾਲ ਸੀ, ਇਹ ਤਾਂ ਹੀ ਇੱਥੋਂ ਤੁਰੇ ਸੀ ਜੇ ਅਸੀਂ ਹਰਿਆਣੇ ਵਾਲੇ ਪਾਸੋਂ ਜਾ ਕੇ ਆ ਖੜੇ। ਅੱਜ ਵੀ ਜੇ ਹਰਿਆਣੇ ਦੇ ਕਿਸਾਨ ਦੂਜੇ ਪਾਸਿਓਂ ਆ ਜਾਣ, ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜੂ। ਇਹ ਜਿਹੜਾ ਇੱਥੇ ਲਾ ਕੇ ਪਲਾਸਟਿਕ ਬੁਲਟ ਚਲਾਉਂਦੇ ਆ ਜਾਂ ਹੋਰ ਕਰਦੇ ਆ ਨਾ, ਅਥਰੂ ਗੈਸ ਦੇ ਗੋਲੇ ਸੁੱਟਦੇ ਆ, ਉਦੋਂ ਕਿਉਂ ਉਹਨਾਂ ਦਾ ਅਸਰ ਹਰਿਆਣੇ ਦੀ ਸਰਕਾਰ ਤੇ ਇਸ ਕਰਕੇ ਪੈਂਦਾ ਕਿ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਉੱਥੋਂ ਦੇ ਵਸਿੰਦੇ ਨੇ ਤੇ ਵੋਟਰ ਵੀ ਨੇ। ਪੰਜਾਬ ਦੇ ਵੋਟਰ ਨੇ ਕੀ ਕਰਨਾ, ਇਹਨਾਂ ਤੇ ਕੌਣ ਭਰੋਸਾ ਕਰੂਗਾ? ਸੋ ਅੱਜ ਵੀ ਜੇ ਕਿਸਾਨ ਆਗੂ ਇਕੱਠੇ ਹੋਣ, ਇੱਕੋ ਏਜੰਡਾ ਲੈ ਕੇ ਤੁਰਨ। ਜਦੋਂ 27 ਮੈਂਬਰ ਕਮੇਟੀ ਬਣਾਈ ਸੀ, ਉਦੋਂ ਅੱਧਿਆਂ ਨੇ ਕਿਉਂ ਛੱਡਤਾ ਸੀ?
ਹੂੰ
ਉਹ ਕਹਿੰਦੇ ਜੀ 27 ਮੈਂਬਰਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਮੈਂਬਰ ਤਾਂ 4 ਜਾਂ 5 ਨੇ, 22 ਬੰਦੇ ਇਹਨਾਂ ਦੇ ਪੱਖੀ ਨੇ। ਆਪਣੇ ਇੱਕ ਪੁਰਾਣੇ ਆਗੂ ਸੀ ਸ਼ਾਇਦ ਭੁਪਿੰਦਰ ਸਿੰਘ ਮਾਨ, ਉਹ ਬਾਹਰ ਹੋ ਗਏ ਸੀਗੇ ਵੀ ਨਾ ਜੀ, ਕਹਿੰਦੇ ਮੈਂ ਨਹੀਂ ਜਾਂਦਾ।
ਹੂੰ
ਤੁਸੀਂ ਇਸ ਗੱਲ ਨੂੰ ਮੰਨ ਕੇ ਚੱਲੋ ਕਿ ਜਦੋਂ ਤੱਕ ਇਹ ਇਕੱਠੇ ਨਹੀਂ ਹੁੰਦੇ ਉਦੋਂ ਤੱਕ ਇਹ ਲੋਕ, ਮੈਨੂੰ ਨਹੀਂ ਲੱਗਦਾ ਕਿ ਪਾਟਿਆ ਹੋਇਆ ਜਿਹੜਾ ਟੱਬਰ ਹੁੰਦਾ ਉਹ ਕੋਈ ਚੱਜ ਦੀ ਗੱਲ ਕਰਕੇ ਆਏਗਾ। ਉਹ ਕੁਰਸੀ ਲੈਣ ਤੁਰ ਪਏ, ਕਈ ਵਿੱਚੋਂ ਨਿਕਲ ਗਏ।
ਹੂੰ
ਤੇ ਇਹਨਾਂ ਨੇ ਹੁਣ ਇਹ ਮੋਰਚਾ ਕਦੋਂ ਸ਼ੁਰੂ ਕੀਤਾ ਸੀ? ਫਰਵਰੀ ਦੇ ਵਿੱਚ, ਜਦੋਂ ਇੱਥੇ ਲੋਕ ਸਭਾ ਦੀਆਂ ਚੋਣਾਂ ਬਿਲਕੁਲ ਸਿਰ ਤੇ ਸਨ।
ਹੂੰ ਜੀ ਬਿਲਕੁਲ ਜੀ। ਤੇ ਬਠਿੰਡਾ ਦੇ ਨਜ਼ਦੀਕ ਪਿੰਡ ਲੇਲੇਵਾਲਾ ਦੇ ਵਿੱਚ ਵੀ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਸੀਗਾ। ਰਾਤੋਂ ਰਾਤ ਕਿਸਾਨਾਂ ਦਾ ਮੋਰਚਾ ਚੁਕਵਾ ਦਿੱਤਾ ਗਿਆ, ਕਈ ਕਿਸਾਨਾਂ ਨੂੰ ਰਾਹ ਦੇ ਵਿੱਚ ਰੋਕਿਆ ਗਿਆ। ਮਾਨਸਾ ਦੇ ਵਿੱਚ ਪੁਲਿਸ ਮੁਲਾਜ਼ਮ, ਪੁਲਿਸ ਅਫਸਰ ਤੇ ਕਿਸਾਨ ਆਪਸ 'ਚ ਉਲਝਦੇ ਨਜ਼ਰ ਆਏ, ਗੱਡੀਆਂ ਭੰਨੀਆਂ ਗਈਆਂ। ਇੱਥੋਂ ਤੱਕ ਕਿ ਕਈ ਕਿਸਾਨਾਂ ਨੂੰ ਕਹਿੰਦੇ ਹਿਰਾਸਤ 'ਚ ਵੀ ਲਿਆ ਗਿਆ। 3 ਥਾਣਿਆਂ ਦੇ ਮੁਖੀ ਵੀ ਜ਼ਖਮੀ ਹੋ ਗਏ ਇਸ ਦੌਰਾਨ। ਤਾਂ ਕਾਫੀ ਕੁਝ ਸੀਗਾ। ਗੈਸ ਪਾਈਪਲਾਈਨ ਪਾਉਣ ਤੋਂ ਜਿਹੜਾ ਸੀਗੇ ਗੱਲ ਵਿਗੜੀ ਸੀਗੀ, ਪੱਕਾ ਮੋਰਚਾ ਚੱਲ ਰਿਹਾ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਸਹਿਮਤੀ ਬਣ ਗਈ ਹੈ ਤੇ ਕੁਝ ਦਿਨਾਂ ਦਾ ਸਮਾਂ ਇਹਦੇ ਵਿੱਚ ਪੈ ਗਿਆ ਹੈ। ਭਰੋਸੇ ਤੋਂ ਬਾਅਦ ਉਹ ਧਰਨਾ ਖਤਮ ਹੋ ਗਿਆ ਜੀ।
ਦੇਖੋ, ਗੈਸ ਪਾਈਪਲਾਈਨ ਵਾਲਾ ਮਾਮਲਾ ਸੀ ਜੀ।
ਹੂੰ
ਜਿਹੜੀ ਚੀਜ਼ ਧਰਨਾ ਵਗੈਰਾ ਲਾਉਣ ਤੋਂ ਬਾਅਦ ਆਪਸ ਵਿੱਚ ਦੀ ਖਿੱਚ ਧੂਹ ਹੋਈ, ਇੱਕ ਦੂਜੇ ਦਾ ਨੁਕਸਾਨ ਕਰਨ ਦੀ ਯਤਨ ਕੀਤੇ ਗਏ ਤੇ ਫਿਰ ਸਮਝੌਤਾ ਹੋ ਗਿਆ।
ਹੂੰ
ਸਰਕਾਰਾਂ ਇਹ ਕੰਮ ਕਿਉਂ ਨਹੀਂ ਕਰਦੀਆਂ ਕਿ ਉਹ ਨੌਬਤ ਹੀ ਨਾ ਆਵੇ? ਸੋ ਉੱਥੇ ਸਰਕਾਰ ਨੇ ਭਰੋਸਾ ਦਿੱਤਾ ਸੀ, ਜਿਹਦੇ ਕਰਕੇ ਉਹ ਇੱਕ ਵਾਰ ਉੱਠ ਖੜੇ, ਨਾਲ ਇਹ ਸੱਦਾ ਦੇ ਕੇ ਕਿ ਜੇ ਤੁਸੀਂ ਫਿਰ ਵੀ ਟਿੱਚ ਕੀਤਾ ਤੇ ਅਸੀਂ ਆ ਕੇ ਇੱਥੇ ਦੁਬਾਰਾ ਬੈਠ ਸਕਦੇ ਹਾਂ।
ਹੂੰ
ਅਸੀਂ ਬੇਨਤੀ ਕਰਾਂਗੇ ਕਿ ਸਰਕਾਰ ਨੇ ਜੋ ਵਾਅਦੇ ਉਹਨਾਂ ਨਾਲ ਕੀਤੇ ਹੈ, ਕਿਰਪਾ ਕਰਕੇ ਉਹਨਾਂ ਵਾਅਦਿਆਂ ਤੇ ਖਰਾ ਉਤਰਿਆ ਜਾਵੇ ਜੀ।
ਜੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਚੰਡੀਗੜ੍ਹ ਆਏ। ਚੰਡੀਗੜ੍ਹ ਦੇ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿੱਚ ਸਮਾਗਮ ਰੱਖਿਆ ਗਿਆ ਸੀ। ਇਹਦੇ ਵਿੱਚ ਨਵੇਂ ਜਿਹੜੇ 3 ਕਾਨੂੰਨ ਲਿਆਂਦੇ ਗਏ ਨੇ ਉਹਨਾਂ ਦੇ ਉੱਤੇ ਚਰਚਾ ਹੋਈ, ਸਮੀਖਿਆ ਕੀਤੀ ਗਈ, ਲਾਈਵ ਡੈਮੋ ਦੇ ਕੇ ਦੱਸੇ ਗਏ। ਪਰ ਸਵਾਲ ਇਹ ਰਿਹਾ ਕਿ ਉਹਦੇ ਵਿੱਚ ਪੰਜਾਬ ਦੇ ਵੱਡੇ ਲੀਡਰ ਬਹੁਤ ਘੱਟ ਪਹੁੰਚੇ। ਕਹਿੰਦੇ ਕਈਆਂ ਨੂੰ ਸੱਦਾ ਪੱਤਰ ਤੱਕ ਵੀ ਨਹੀਂ ਗਿਆ ਤੇ ਜਿਹੜੇ ਇੱਕ ਰਸਮੀ ਤੌਰ ਦੇ ਉੱਤੇ ਕਹਿੰਦੇ ਹਰਪਾਲ ਸਿੰਘ ਚੀਮਾ ਹੋਰਾਂ ਨੇ ਜ਼ਰੂਰ ਸਵਾਗਤ ਕੀਤਾ ਹੈ, ਪਰ ਉਸ ਤੋਂ ਬਾਅਦ ਦੇ ਵਿੱਚ ਬਾਕੀ ਧਿਰਾਂ ਨੇ ਇਸ ਸਮਾਗਮ ਤੋਂ ਦੂਰੀਆਂ ਬਣਾ ਕੇ ਰੱਖੀਆਂ। ਬਾਹਰਲੇ ਜਿਹੜੇ ਲੋਕ ਸੀ ਉਹਨਾਂ ਦੇ ਬਾਰੇ ਵੀ ਸਵਾਲ ਸੀਗੇ ਕਿ ਉਹਨਾਂ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ, ਉੱਥੋਂ ਦੇ ਵਿਦਿਆਰਥੀਆਂ ਨਾਲ ਹੀ ਰੂਬਰੂ ਹੋ ਗਿਆ ਸਾਰਾ ਕੁਝ।
ਦੇਖੋ, ਇੱਕ ਤਾਂ ਜਿਹੜਾ ਉੱਥੋਂ ਦਾ ਅਸਲ ਦੇ ਵਿੱਚ ਮੇਅਰ ਹੈ,
ਹੂੰ
ਜਿਹੜਾ ਨਗਰ ਨਿਗਮ ਪ੍ਰਸ਼ਾਸਨ ਹੈ ਚੰਡੀਗੜ੍ਹ ਦਾ, ਉਹਨਾਂ ਨੂੰ ਨਹੀਂ ਸੱਦਿਆ ਗਿਆ।
ਹੂੰ
ਹਰਪਾਲ ਸਿੰਘ ਚੀਮਾ ਇਸ ਕਰਕੇ ਨਹੀਂ ਗਏ, ਉਹਨਾਂ ਨੂੰ ਤਾਂ ਪ੍ਰੋਟੋਕੋਲ ਦੇ ਮੁਤਾਬਕ ਜਾਣਾ ਪੈਣਾ ਸੀ ਇੱਕ ਮੰਤਰੀ ਨੂੰ।
ਹੂੰ ਹੂੰ
ਮੁੱਖ ਮੰਤਰੀ ਉੱਥੇ ਹੈ ਨਹੀਂ ਸੀ, ਉਹ ਤਾਂ ਪਟਿਆਲੇ ਆਏ ਵੇ ਸੀ।
ਹੂੰ
ਉਹਦੀ ਥਾਂ ਦੇ ਉੱਤੇ ਹਰਪਾਲ ਸਿੰਘ ਚੀਮਾ ਸਾਹਿਬ ਦੀ ਡਿਊਟੀ ਲੱਗ ਗਈ, ਕਿਉਂਕਿ ਉਹ ਸੀਨੀਅਰ ਮੋਸਟ ਨੇ।
ਹੂੰ
ਤੇ ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਦਾ ਸਵਾਗਤ ਕੀਤਾ, ਬਾਅਦ ਦੇ ਵਿੱਚ ਫੇਰ ਵੀ ਸਵਾਗਤ ਕੀਤਾ ਜਾਂਦਿਆਂ ਦਾ।
ਹੂੰ
ਸੋ ਉੱਥੇ ਜਿਹੜਾ ਆਏ ਪੰਜਾਬ ਨੇ, ਪੰਜਾਬ ਮੰਨਦਾ ਨਹੀਂ ਇਹਨਾਂ ਕਾਨੂੰਨਾਂ ਨੂੰ, ਉਹਨਾਂ ਚੋਂ ਹੈ ਭਗਵੰਤ ਮਾਨ ਦੀ ਸਰਕਾਰ, ਕਿਤੇ ਇਹਨਾਂ ਨੂੰ ਚੜਾਉਣ ਵਾਸਤੇ ਤਾਂ ਨਹੀਂ ਆਏ।
ਹੂੰ
ਤੇ ਉੱਥੇ ਕਿਹਾ ਗਿਆ ਕਿ ਇਹ ਤਾਂ ਜੀ ਬਹੁਤ ਕਮਾਲ ਦੀ ਗੱਲ ਹੈਗੀ, ਇਹ ਤਾਂ ਕਾਨੂੰਨ ਹੀ ਬਹੁਤ ਵੱਡੇ ਬਣ ਗਏ ਨੇ, ਜਿਹਦੇ ਨਾਲ ਦੂਜੇ ਇਹਦੀ ਆਲੋਚਨਾ ਕਰਦੇ ਆ। ਪਤਾ ਨਹੀਂ ਹੁਣ ਇਹ ਵਧੀਆ ਨੇ, ਆਲੋਚਨਾਦਾਇਕ ਨੇ ਜਾਂ ਕੀ ਹੈ, ਇਹ ਪ੍ਰਧਾਨ ਮੰਤਰੀ ਜਾਂ ਦੂਜੇ ਵੀ ਕਰ ਸਕਦੇ ਆ।
ਹੂੰ
ਪਰ ਕਿਹਾ ਇਹ ਗਿਆ ਇਹਨਾਂ ਕਾਨੂੰਨਾਂ ਦੇ ਨਾਲ ਹੁਣ ਲੋਕਾਂ ਨੂੰ ਬੜੀ ਰਾਹਤ ਮਿਲੇਗੀ। ਮੈਂ ਇਹ ਪੁੱਛਦਾ ਕਿ 140 ਦੇ ਕਰੀਬ ਜਿਹੜੇ ਮੈਂਬਰ ਪਾਰਲੀਮੈਂਟ ਸੀ, ਉਹ ਤਾਂ ਪਾਰਲੀਮੈਂਟ 'ਚ ਹੈ ਹੀ ਨਹੀਂ ਸੀ, ਤੁਸੀਂ ਆਪ ਪਾਸ ਕਰ ਲਏ।
ਹੂੰ
ਇਹ ਨਾ ਕਹੋ ਕਿ ਸਰਬ ਪ੍ਰਵਾਨਿਤ ਹੈ, ਇਹ ਕਹੋ ਕਿ ਭਾਜਪਾ ਦੇ ਸਹਿਯੋਗੀਆਂ ਦੀ ਪ੍ਰਵਾਨਿਤ ਨੇ,
ਹੂੰ
ਤੇ ਜਿਹੜੇ ਦੂਜੇ ਸੀਗੇ ਤੁਹਾਡੇ ਨਾਲ ਦੇ, ਉਹਨਾਂ ਦੀ ਗੱਲ ਕਿਉਂ ਨਾ ਸੁਣੀ ਗਈ? ਇਸ ਕਰਕੇ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਸਿਆਸੀ ਲੋਕ ਇਹਨਾਂ ਦੀ ਆਲੋਚਨਾ ਵੀ ਕਰਦੇ ਨਜ਼ਰ ਆ ਰਹੇ ਨੇ।
ਹੂੰ ਜੀ ਢਿੱਲੋਂ ਸਾਹਿਬ, Navjot ਸਿੰਘ Sidhu ਦੀ ਧਰਮਪਤਨੀ ਡਾਕਟਰ Navjot Kaur Sidhu ਕੈਂਸਰ ਦੀ ਨਾਮੁਰਾਦ ਬਿਮਾਰੀ ਤੋਂ ਠੀਕ ਹੋਏ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਜਿੱਥੇ ਸਿਆਸੀ ਮੇਲਗਿਲ ਸ਼ੁਰੂ ਹੋ ਗਏ ਨੇ, ਉੱਥੇ ਹੀ ਨਵਜੋਤ ਸਿੰਘ ਸਿੱਧੂ ਨੇ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ ਸੀਗਾ ਕਿ ਕੁਝ ਘਰੇਲੂ ਨੁਸਖੇ ਅਪਣਾਉਣ ਤੋਂ ਬਾਅਦ ਜਲਦੀ ਰਿਕਵਰੀ ਹੋਈ ਹੈ। ਇਸ ਮਾਮਲੇ ਦੇ ਵਿੱਚ ਕਾਫੀ ਅਪਡੇਟਸ ਆਈਆਂ। ਡਾਕਟਰ ਕਹਿੰਦੇ ਜੀ ਕੈਂਸਰ ਵਰਗੀ ਬਿਮਾਰੀ ਜੇਕਰ ਕਿਸੇ ਨੂੰ ਲੱਗ ਜਾਵੇ ਤਾਂ ਉਹਦਾ ਇਲਾਜ ਐਲੋਪੈਥੀ ਕਰਾਉਣਾ ਚਾਹੀਦਾ। ਇਹ ਚੀਜ਼ਾਂ ਖੋਜ ਦਾ ਵਿਸ਼ਾ ਨੇ, ਨਾ ਤੇ ਖੋਜ ਚੱਲ ਰਹੀ ਹੈ, ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਇਹਦੇ ਨਾਲ ਠੀਕ ਹੋਏ ਨੇ ਡਾਕਟਰ Navjot Kaur Sidhu. ਜਵਾਬ ਮੰਗਿਆ ਗਿਆ, ਦਸਤਾਵੇਜ਼ ਮੰਗ ਲਏ ਗਏ ਨਵਜੋਤ ਸਿੰਘ ਸਿੱਧੂ ਹੋਰਾਂ ਤੋਂ, ਤੇ ਹੁਣ ਕੋਰਟ ਦੇ ਵਿੱਚ ਵੀ ਮਾਮਲਾ ਸੀਗਾ ਤਾਂ ਕੋਰਟ ਨੇ ਵੀ ਕਹਿ ਦਿੱਤਾ ਕਿ ਇਹ ਕੋਈ ਪ੍ਰਗਟਾਵੇ ਦੀ ਆਜ਼ਾਦੀ ਦਾ ਮਾਮਲਾ ਹੈ, ਇਹਦਾ ਉਹਦੇ ਨਾਲ ਹੀ ਜਵਾਬ ਦੇਣਾ ਚਾਹੀਦਾ, ਕਾਨੂੰਨੀ ਕਾਰਵਾਈ ਵਾਲਾ ਮਾਮਲਾ ਨਹੀਂ ਹੈਗਾ। ਜਿਹਨੇ ਮੰਨਣਾ ਮੰਨੇ, ਜਿਹਨੇ ਨਹੀਂ ਮੰਨਣਾ ਉਹ ਇਹ ਨਵਜੋਤ ਸਿੰਘ ਸਿੱਧੂ ਦੇ ਬਿਆਨ ਨੂੰ ਨਾ ਮੰਨੇ।
ਦੇਖੋ, ਆਯੁਰਵੈਦਿਕ ਦੇ ਵਿੱਚ ਬਹੁਤ ਸਾਰੀਆਂ ਖੋਜ ਹੋ ਰਹੀਆਂ ਨੇ। ਜਿਹੜੀ ਗੱਲ Navjot Sidhu ਨੇ ਕਹੀ ਸੀ, ਉਹ ਤੱਥਾਂ ਤੇ ਵੀ ਖੋਜ ਹੋ ਰਹੀ ਹੈ।
ਹੂੰ
ਪਰ ਇੱਥੇ ਬਹੁਤ ਸਾਰੇ ਸਾਡੇ ਹੈ ਜਿਹੜੇ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਹੋਣ ਦਾ ਦਰਜਾ ਪ੍ਰਾਪਤ ਕਰਨਾ ਚਾਹੁੰਦੇ ਹੁੰਦੇ ਆ।
ਹੂੰ ਹੂੰ
ਨਵਜੋਤ ਸਿੰਘ ਸਿੱਧੂ ਨੇ ਜੋ ਕੁਝ ਕਿਹਾ, ਜਦੋਂ ਸੁਪਰੀਮ ਕੋਰਟ ਦੇ ਵਿੱਚ ਟਿੱਪਣੀਆਂ ਆਈਆਂ ਨੇ, ਉਹ ਕਹਿੰਦੇ ਬਹੁਤ ਸਾਰੀਆਂ ਖੋਜਾਂ ਹੋ ਰਹੀਆਂ ਨੇ, ਖੋਜ ਸੁਪਰੀਮ ਕੋਰਟ ਕਹਿੰਦੀ ਸਫਲ ਵੀ ਹੋ ਜਾਂਦੀ ਹੈ, ਅਸਫਲ ਵੀ ਰਹਿ ਜਾਂਦੀ ਹੈ, ਉਹਦੇ ਹੋਰ ਪ੍ਰਭਾਵ ਵੀ ਮਾੜੇ ਆ ਜਾਂਦੇ ਨੇ, ਇਹ 'ਚ ਕਿਸੇ ਨੂੰ ਕੀ ਤਕਲੀਫ ਹੈ?
ਹੂੰ ਹੂੰ
ਉਹ ਕਹਿੰਦੇ Navjot ਸਿੰਘ Sidhu ਨੇ ਦੱਸਤਾ ਵੀ ਆਹ ਚੀਜ਼ਾਂ ਨੇ, ਬਹੁਤ ਸਾਰੇ ਆਯੁਰਵੈਦਿਕ ਮਾਹਰ ਵੀ ਕਹਿੰਦੇ ਨੇ ਕਿ ਇਹ ਚੀਜ਼ਾਂ ਜਿਹੜੀਆਂ ਸਾਡੀਆਂ ਘਰੇਲੂ ਰਸੋਈ 'ਚ ਪਈਆਂ ਨੇ, ਘਰਾਂ ਦੇ ਨੇੜੇ ਹੈ, ਇਹ ਆਪਣੇ ਆਪ ਦੇ ਵਿੱਚ ਅਹਿਮ ਨੇ।
ਹੂੰ
ਇਹਦੇ ਤੇ ਬਹੁਤ ਸਾਰੇ ਪ੍ਰਭਾਵ ਚੰਗੇ ਵੀ ਆਏ ਆ। ਉਹ ਕਹਿੰਦੇ ਯਾਰ ਜੇ ਕੋਈ ਬੰਦਾ ਕਰ ਰਿਹਾ ਉਹਨੂੰ ਇਹ ਦਿਲ ਲੱਗ ਗਈ ਕਿ ਉਹਦੀ ਪਤਨੀ ਦੇ ਸਰੀਰ ਦੇ ਉੱਤੇ ਜਿਹੜੇ ਪ੍ਰਭਾਵ ਸੀ ਇਹਨਾਂ ਚੀਜ਼ਾਂ ਦੇ ਜਿਨ੍ਹਾਂ ਦਾ ਸੇਵਨ ਕੀਤਾ ਗਿਆ, ਉਹ ਸੰਬੰਧਿਤ ਆਯੁਰਵੈਦਿਕ ਨਾਲ ਹੈ, ਤੇ ਤੁਹਾਨੂੰ ਕੀ ਤਕਲੀਫ ਹੈ? ਸੋ ਜਿਨ੍ਹਾਂ ਨੇ ਉਹ ਪਟੀਸ਼ਨ ਪਾਈ ਸੀ, ਮੇਰੇ ਖਿਆਲ ਉਹਨਾਂ ਨੂੰ ਵੀ ਜਵਾਬ ਮਿਲ ਗਿਆ ਹੋਣਾ।
ਹੂੰ
ਉਹ ਕਹਿੰਦੇ ਵੀ ਤੁਹਾਨੂੰ ਕੋਈ ਦਬਾਅ ਤਾਂ ਨਹੀਂ ਪਾ ਰਿਹਾ ਵੀ ਤੁਸੀਂ ਖਾਓ।
ਹੂੰ
ਆਪਾਂ ਅਕਸਰ ਨਹੀਂ ਦੇਖਿਆ ਆਪਣੇ ਘਰਾਂ ਦੇ ਵਿੱਚ ਕੋਈ ਪੁਰਾਣੀਆਂ ਵੱਡੀ ਉਮਰ ਦੀਆਂ ਬਜ਼ੁਰਗ ਔਰਤਾਂ ਆਉਂਦੀਆਂ, ਉਹ ਨਹੀਂ ਭਾਈ ਆਹ ਸੁਹਾਗੇ ਨੂੰ ਭੁੰਨ ਕੇ ਨਾ ਸ਼ਹਿਦ 'ਚ ਰਲਾ ਕੇ ਖਾ ਲਓ, ਇਹਦੇ ਨਾਲ ਖਾਂਸੀ ਬਹੁਤ ਛੇਤੀ ਠੀਕ ਹੁੰਦੀ ਹੈ।
ਹੂੰ ਹੂੰ ਹੂੰ
ਉਹ ਹੈ ਵੀ, ਤੇ ਫਿਰ ਇਹਦੇ 'ਚ ਨੁਕਸਾਨ ਕੀ ਹੈਗਾ?
ਜੀ।
ਸੋ ਸੁਪਰੀਮ ਕੋਰਟ ਨੇ ਇਹ ਮੰਨਿਆ ਕਿ ਕਿਸੇ ਦਾ ਵਿਅਕਤੀਗਤ ਮਾਮਲਾ ਹੈ, ਉਹਦੇ ਉੱਤੇ ਕਿਸੇ ਦੇ ਵਿਚਾਰ ਕੀ ਨੇ, ਕਿਸੇ ਦੇ ਕੀ ਨੇ, ਇਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਧੰਨਵਾਦ ਹੈ ਜੀ ਦਰਸ਼ਕਾਂ ਦਾ, ਤੇ ਅਗਲੇ ਹਫਤੇ ਵੀ ਨਵੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।